ਔਰ ਜਿਹੜੀ ਆਪਾਂ ਗੱਲ ਕਰ ਰਹੇ ਆ ਤਾਂ ਐਵਰੇਜ ਸਰ ਦੋ ਦੀ ਅਸੀਂ ਗਾਰੰਟੀ ਦਿੰਨੇ ਆ।
ਹਾਂਜੀ।
ਤੁਸੀਂ ਯਕੀਨ ਮੰਨਿਓ, ਕਸਟਮਰ ਸਾਨੂੰ ਖੁਦ ਆ ਕੇ ਕਹਿੰਦਾ ਜੀ ਮੇਰੀ ਗੱਡੀ ਦੀ ਐਵਰੇਜ ਛੇ ਦੀ ਵੱਧ ਗਈ, ਅੱਠ ਦੀ ਵੱਧ ਗਈ, ਇੱਥੇ ਤੱਕ ਰਿਸਪੌਂਸ ਹੈਗਾ। ਦੋ ਦੀ ਤਾਂ ਅਸੀਂ ਗਾਰੰਟੀ ਦਿੰਨੇ ਆ ਬਕਾਇਦਾ ਐਵਰੇਜ ਦੀ।
ਅੱਜ ਤੋਂ ਪੂਰੇ ਇੱਕ ਮਹੀਨੇ ਤੱਕ ਆਫਰ ਹੈ ਸਾਰੇ ਭਰਾਵਾਂ ਲਈ। ਜੇ ਤੁਸੀਂ ਉਰੇ ਆਉਂਗੇ, ਆਹਾ ਬਾਰਾਂ ਕੰਮ ਤਾਂ ਕਰਾਂਗੇ ਕਰਾਂਗੇ, ਨਾਲ ਵੀਲ ਅਲਾਈਨਮੈਂਟ ਬਿਲਕੁਲ ਫ੍ਰੀ ਕਰਾਂਗੇ।
ਫ੍ਰੀ ਕਰਕੇ ਦਵਾਂਗੇ। ਬਿਲਕੁਲ ਸਰ। ਬਾਹਰੋਂ ਏਸੀ ਦੀ ਸਰਵਿਸ ਕਰਵਾਉਂਦਾ, ਉਹਦੇ ਵਿੱਚ ਜਿਹੜੀ ਗੈਸ ਹੈਗੀ ਉਹਨੂੰ ਕੱਢ ਦਿੰਦੇ ਆ, ਖਤਮ ਕਰ ਦਿੰਦੇ ਆ।
ਉਹ ਖਰਾਬ ਹੋ ਗਈ ਜੀ। ਹਾਂ
ਲੇਕਿਨ ਸਭ ਤੋਂ ਪਹਿਲਾਂ ਅਸੀਂ ਗੱਡੀ ਦੀ ਗੈਸ ਰਿਕਵਰ ਕਰਾਂਗੇ, ਕੰਪਰੈਸਰ ਦਾ ਆਇਲ ਰਿਕਵਰ ਕਰਾਂਗੇ, ਪੂਰੀ ਪਾਈਪਲਾਈਨ ਨੂੰ ਕਲੀਨ ਕਰਾਂਗੇ।
ਹਾਂਜੀ।
ਜਿੰਨੀ ਗੈਸ ਅਸੀਂ ਗੱਡੀ ਚੋਂ ਕੱਢੀ ਆ, ਬਕਾਇਦਾ ਕਸਟਮਰ ਨੂੰ ਅਸੀਂ ਚੈੱਕ ਕਰਾਵਾਂਗੇ ਵੀ ਤੁਹਾਡੀ ਗੱਡੀ ਚੋਂ ਇੰਨੀ ਗੈਸ ਅਸੀਂ ਕੱਢੀ ਹੈ।
ਨੰਬਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਤੁਹਾਡੀ ਗੱਡੀ ਦੇ ਵਿੱਚ ਕਿੰਨਾ ਤੇਲ ਨਿਕਲਿਆ, ਉਰੇ ਸਕੇਲ ਦੇ ਨਾਲ ਮੈਜ਼ਰਮੈਂਟ ਕਰਕੇ ਦੱਸਣਗੇ।
ਬਿਲਕੁਲ ਸਰ, ਮਸ਼ੀਨ ਛੋਟੀ ਹੈ, ਇਹਦਾ ਕੰਮ ਬਹੁਤ ਵੱਡਾ, ਉਹ ਵੀ ਮੈਂ ਦੱਸ ਦਿੰਦਾ।
ਕੰਮ ਬਹੁਤ ਵੱਡਾ ਹੈ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਖਨੌਰੀ 'ਚ ਪਹੁੰਚਿਆ ਮਿੱਤਰੋ, ਦਾ ਮਕੈਨੀਕਲ ਵਰਲਡ ਦਾ ਨਵਾਂ ਸੈਂਟਰ ਓਪਨ ਹੋ ਗਿਆ।
ਬੇਟਾ ਸਾਈਡ ਤੇ ਹੋ।
ਇੱਕ ਸ਼ੁਰੂ ਦੇ ਵਿੱਚ ਇੱਕ ਪਰਚੀ ਹੈ, ਫੋਰਚੂਨਰ ਗੱਡੀ ਇੱਕ ਅੰਦਰ ਲੱਗੀ ਖੜੀ ਹੈ। ਫੋਰਚੂਨਰ ਦੀ ਗੱਲ ਕਰਦਾ ਆਪਾਂ, ਇਹਦੇ ਵਿੱਚ ਬਾਰਾਂ ਕੰਮ ਲਿਖੇ ਨੇ ਅਪਰੋਕਸੀਮੇਟ।
ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਜੀ,
ਬੰਦਾ ਲੜ ਪਿਆ ਇੱਕ ਵਾਰੀ ਤਾਂ, ਕਹਿੰਦਾ ਇੰਨੇ ਕੰਮ ਥੋੜੇ ਹੁੰਦੇ ਹੁੰਦੇ ਨੇ, ਕਹਿੰਦਾ ਯਾਰ ਸਰਵਿਸ ਦੇ।
ਹੋ ਹੀ ਨਹੀਂ ਸਕਦੇ।
ਅਸਲ ਦੇ ਵਿੱਚ ਫੋਰਚੂਨਰ ਗੱਡੀ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਚੌਦਾਂ ਪੰਦਰਾਂ ਹਜ਼ਾਰ ਤੋਂ ਘੱਟ ਸਰਵਿਸ ਹੁੰਦੀ ਨਹੀਂ।
ਬਿਲਕੁਲ ਸਹੀ ਹੈ ਜੀ, ਨਹੀਂ ਹੁੰਦੀ ਜੀ ਬਿਲਕੁਲ।
ਇੱਥੇ ਬਈ ਇਹਨਾਂ ਨੇ ਬਾਰਾਂ ਕੰਮ ਕਰਕੇ ਦਿੱਤੇ ਨੇ, ਜੋ ਕਿ ਆਪਾਂ ਕਿੰਨਾ ਬਣਾਦੀ ਸੱਤ ਹਜ਼ਾਰ ਸਰ, ਸੱਤ ਹਜ਼ਾਰ।
ਸੱਤ ਹਜ਼ਾਰ ਰੁਪਈਆ ਸਰ, ਕੇਵਲ ਸੱਤ ਹਜ਼ਾਰ ਰੁਪਈਆ।
ਹੁਣ ਕੰਮ ਕੀ ਨੇ ਇਹ ਵੀ ਦੱਸੋ, ਉਸ ਤੋਂ ਪਹਿਲਾਂ ਲੋਕੇਸ਼ਨ ਸਮਝ ਲਓ।
ਬਿਲਕੁਲ
ਆਹ ਜਿਹੜਾ ਆਪਣਾ ਰੋਡ ਜਾਂਦਾ ਹੈ ਨਰਵਾਣਾ ਰੋਡ, ਨਰਵਾਣਾ ਦਾ ਓਪੋਜ਼ਿਟ ਰੋਡ ਆ ਗਿਆ ਇੱਧਰਲੇ ਪਾਸੇ, ਉਹ ਸਾਹਮਣੇ ਜਮਾ ਨਰਵਾਣਾ ਹੈ। ਤੇ ਆਹ ਲਵੇ ਭਾਰਤ ਪੈਟਰੋਲੀਅਮ ਦਾ ਪੰਪ ਹੈ। ਆ ਇੱਧਰਲੇ ਪਾਸੇ ਆਪਣਾ ਖਨੌਰੀ ਸ਼ਹਿਰ ਹੈ। ਉਹ ਫਲਾਈਓਵਰ ਜਦੋਂ ਤੁਸੀਂ ਉਤਰੋਗੇ, ਉਤਰ ਕੇ ਰਾਈਟ ਹੈਂਡ ਸਾਈਡ ਤੇ ਤੁਹਾਨੂੰ ਬੋਰਡ ਆ ਜਾਊਗਾ ਆਪਣਾ ਦਾ ਮਕੈਨੀਕਲ ਵਰਲਡ।
ਬਿਲਕੁਲ ਸਰ, ਬਿਲਕੁਲ।
ਤੇ ਆਹ ਟਾਇਰਾਂ ਟੂਰਾਂ ਦੀ ਨਾਲ ਦੁਕਾਨ ਹੈਗੀ, ਜੇ ਚੈੱਕ ਕਰ ਲਓ। ਬਾਕੀ ਯਾਰ ਤੁਸੀਂ ਫੋਟੋ ਕਲਿੱਕ ਕਰ ਲਓ। ਬਾਕੀ ਨਾ ਸਭ ਤੋਂ ਸੌਖਾ ਤਰੀਕਾ, ਸਕਰੀਨ ਤੇ ਨੰਬਰ ਚੱਲ ਰਿਹਾ ਨਾ, ਕਾਲ ਕਰਕੇ ਲੋਕੇਸ਼ਨ ਹੀ ਮੰਗਾ ਲਿਓ, ਬੁਕਿੰਗ ਕਰਾਣੀ ਪਊਗੀ।
ਕਾਲ ਕਰਕੇ ਜੀ, ਵੈਸੇ ਵੀ ਬੁਕਿੰਗ ਕਰਵਾਉਣੀ ਪਊਗੀ, ਬੁਕਿੰਗ ਕਰਾ ਕੇ ਆਉਣਾ ਪਊਗਾ।
ਹੁਣ ਜਿਹੜਾ ਮੇਨ ਸਵਾਲ ਹੈ ਵੀ ਜੇ ਤੁਸੀਂ ਉਰੇ ਆਏ ਵੀ ਉਰੇ ਕਿਹੜੀਆਂ ਕਿਹੜੀਆਂ ਮਸ਼ੀਨਾਂ ਹੋਣਗੀਆਂ ਨਹੀਂ ਹਨਾ, ਸਭ ਤੋਂ ਮੇਨ ਹੈ।
ਪਿੱਛੇ ਹੋ ਜਾ ਬਾਈ, ਪਿੱਛੇ। ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ ਜੀ।
ਸਭ ਤੋਂ ਪਹਿਲੇ ਤੇ ਆਪਣੇ ਜਿਹੜੀ ਮਸ਼ਹੂਰ ਹੈ ਸਟੀਮ ਵਾਸ਼ ਤੇ ਫੋਮ ਵਾਸ਼, ਜੋ ਕਿ ਤੁਹਾਨੂੰ ਮਕੈਨੀਕਲ ਵਰਲਡ ਤੇ ਮਿਲੂਗੀ। ਸਟੀਮ ਵਾਸ਼ ਤਾਂ ਸਿਰਫ ਮਕੈਨੀਕਲ ਵਰਲਡ ਕੋਲ ਹੀ ਹੈ।
ਸਰ, ਇਸੇ ਕਰਕੇ ਚੱਲਦਾ ਪਿਆ ਜੀ ਦਾ ਮਕੈਨੀਕਲ ਵਰਲਡ, ਇਹੀ ਚੀਜ਼ ਹੈ ਜੀ।
ਹਾਂ, ਸ਼ੁਰੂ ਦੇ ਵਿੱਚ ਆ ਚੀਜ਼ਾਂ ਆ ਗਈਆਂ ਜੋ ਕਿ ਜਰਮਨ ਤਕਨੀਕ ਦੀਆਂ ਸਾਰੀਆਂ ਮਸ਼ੀਨਾਂ ਨੇ।
ਬਿਲਕੁਲ,
ਅੱਗੇ ਆਪਾਂ ਜੇ ਸਟੈਪ ਕਰਾਂਗੇ, ਇੱਥੇ ਹੋਰ ਕਿਹੜੀ ਕਿਹੜੀ ਮਸ਼ੀਨਾਂ ਮਿਲਣਗੀਆਂ, ਵਨ ਬਾਏ ਵਨ ਸਾਰੀਆਂ ਦਿਖਾਵਾਂਗੇ।
ਸਾਰੀਆਂ ਮਸ਼ੀਨਾਂ ਦਿਖਾਉਂਦੇ ਹਾਂ।
ਇੱਕ ਹੋਰ ਚੀਜ਼ ਕਹਿੰਦੇ ਹੁੰਦੇ ਜੀ ਆਪਾਂ ਵੀ ਦਾ ਮਕੈਨੀਕਲ ਵਰਲਡ ਤੇ ਗੱਡੀ ਆ ਗਈ, ਕਹਿੰਦੇ ਵੀ ਦੋ ਕਿਲੋਮੀਟਰ ਦੀ ਐਵਰੇਜ ਵੱਧ ਜਾਂਦੀ ਹੈ, ਹੈਨਾ?
ਹਾਂਜੀ ਹਾਂਜੀ, ਬਿਲਕੁਲ ਸਰ, ਇਹ ਤਾਂ ਦੇਖੋ ਆਪਾਂ ਰਿਕਾਰਡ ਤੋੜ ਚੁੱਕੇ ਆ।
ਹਾਂ
ਸਾਡੇ ਕੋਲ ਕਈ ਕਸਟਮਰਾਂ ਦੇ ਰਿਵਿਊ ਪਏ ਆ, ਕਸਟਮਰ ਗੂਗਲ ਤੇ ਚੈੱਕ ਕਰ ਲੇ, ਦਾ ਮਕੈਨੀਕਲ ਵਰਲਡ ਸਰਚ ਕਰ ਲੇ। ਆਲਰੇਡੀ ਸੱਤਰ ਪਲੱਸ ਸੈਂਟਰ ਅਸੀਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਓਪਨ ਕਰ ਚੁੱਕੇ ਆ। ਤੇ ਮੈਂ ਖਨੌਰੀ ਵਾਲਿਆਂ ਨੂੰ ਵਧਾਈ ਵੀ ਦੇਣਾ ਚਾਹੁੰਦਾ ਵਾਂ, ਜਿਹੜੇ ਕਿ ਇੱਕ ਸਾਲ ਤੋਂ ਵੇਟ ਕਰ ਰਹੇ ਸੀਗੇ, ਕਿਉਂਕਿ ਸਾਡੇ ਜਿਹੜੇ ਸੈਂਟਰ ਸੀ ਇੱਥੋਂ ਦੂਰ ਪੈਂਦੇ ਸੀ, ਲੋਕ ਇੱਥੋਂ ਸਰਵਿਸ ਕਰਾਉਣ ਲਈ ਉਹਨਾਂ ਨੂੰ ਕਾਫੀ ਦੂਰ ਜਾਣਾ ਪੈਂਦਾ ਸੀਗਾ। ਲੇਕਿਨ ਖਨੌਰੀ ਦੇ ਵਿੱਚ ਵੀ ਜਿਹੜਾ ਸੈਂਟਰ ਓਪਨ ਹੋ ਚੁੱਕਿਆ। ਔਰ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਤਾਂ ਐਵਰੇਜ ਸਰ ਦੋ ਦੀ ਅਸੀਂ ਗਾਰੰਟੀ ਦਿੰਨੇ ਆ।
ਹਾਂਜੀ।
ਤੁਸੀਂ ਯਕੀਨ ਮੰਨਿਓ, ਕਸਟਮਰ ਸਾਨੂੰ ਖੁਦ ਆ ਕੇ ਕਹਿੰਦਾ ਜੀ ਮੇਰੀ ਗੱਡੀ ਦੀ ਐਵਰੇਜ ਛੇ ਦੀ ਵੱਧ ਗਈ, ਅੱਠ ਦੀ ਵੱਧ ਗਈ, ਇੱਥੇ ਤੱਕ ਰਿਸਪੌਂਸ ਹੈਗਾ।
ਦੋ ਦੀ ਤਾਂ ਅਸੀਂ ਗਾਰੰਟੀ ਦਿੰਦੇ ਆ ਬਕਾਇਦਾ ਐਵਰੇਜ ਦੀ ਲਿਖ ਕੇ।
ਗੇਮ ਚੇਂਜਰ ਮਸ਼ੀਨ ਦਾ ਨਾ ਉਰੇ।
ਬਿਲਕੁਲ।
ਉਸ ਤੋਂ ਬਾਅਦ ਨੈਕਸਟ ਮਸ਼ੀਨ ਆਪਣੇ ਹੈਗੀ ਵੀਲ ਅਲਾਈਨਮੈਂਟ।
ਇਹ ਸਰ ਵੀਲ ਅਲਾਈਨਮੈਂਟ ਦੀ ਮਸ਼ੀਨ ਹੈ ਔਰ ਜਿੰਨੇ ਵੀ ਸਾਡੇ ਨਵੇਂ ਸੈਂਟਰ ਲੱਗ ਰਹੇ ਹੈ, ਉੱਥੇ ਇਹ ਮਸ਼ੀਨ ਅਸੀਂ ਮੈਂਡੇਟਰੀ ਕਰ ਚੁੱਕੇ ਹਾਂ, ਕਿਉਂਕਿ ਕਸਟਮਰ ਵੱਲੋਂ ਸਾਨੂੰ ਇਸ ਚੀਜ਼ ਦੀ ਇਨਕੁਆਇਰੀ ਆਉਂਦੀ ਸੀ, ਜੀ ਦੇਖੋ ਸਾਡਾ ਸਾਰਾ ਕੰਮ ਹੋ ਜਾਂਦਾ ਤੁਹਾਡੇ ਸੈਂਟਰ ਤੇ, ਅਲਾਈਨਮੈਂਟ ਵਾਸਤੇ ਸਾਨੂੰ ਬਾਹਰ ਜਾਣਾ ਪੈਂਦਾ ਹੈ।
ਹਾਂਜੀ, ਕੱਲੇ ਵੀਲ ਅਲਾਈਨਮੈਂਟ ਰਹਿ ਗਏ। ਹਾਂ,
ਔਰ ਮੈਂ ਵੀਡੀਓ ਚੱਲਦੀ ਦੇ ਵਿੱਚ ਇੱਕ ਗੱਲ ਹੋਰ ਕਹਿਣਾ ਵਾਂ ਕਿ ਜਿਹੜੇ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰੂਗੇ, ਨਾਲ ਚੈਨਲ ਨੂੰ ਸਬਸਕ੍ਰਾਈਬ ਕਰੂਗੇ, ਅਸੀਂ ਵੀਲ ਅਲਾਈਨਮੈਂਟ ਫ੍ਰੀ ਕਰਕੇ ਦਵਾਂਗੇ ਇੱਕ ਮਹੀਨੇ ਲਈ। ਇਹ ਵੀ ਆਫਰ ਆਪਾਂ ਸਰ ਅੱਜ ਕੱਢ ਰਹੇ ਹਾਂ ਸਪੈਸ਼ਲ,
ਜਿੰਨੇ ਤਰੀਕ ਤੋਂ ਵੀਡੀਓ ਪੈ ਰਹੀ ਹੈ, ਇਹ ਡੇਟ ਨੋਟ ਕਰ ਲਓ। ਅੱਜ ਤੋਂ ਪੂਰੇ ਇੱਕ ਮਹੀਨੇ ਤੱਕ ਆਫਰ ਹੈ ਸਾਰੇ ਭਰਾਵਾਂ ਲਈ। ਜੇ ਤੁਸੀਂ ਉਰੇ ਆਉਂਗੇ, ਆਹ ਬਾਰਾਂ ਕੰਮ ਤਾਂ ਕਰਾਂਗੇ ਕਰਾਂਗੇ, ਨਾਲ ਵੀਲ ਅਲਾਈਨਮੈਂਟ ਬਿਲਕੁਲ ਫ੍ਰੀ ਕਰਾਂਗੇ।
ਫ੍ਰੀ ਕਰਕੇ ਦਵਾਂਗੇ। ਬਿਲਕੁਲ ਸਰ, ਬਿਲਕੁਲ।
ਤੇ ਉਸ ਤੋਂ ਬਾਅਦ ਗੱਲ ਕਰੀਏ ਜੀ, ਆਪਣੀ ਅੱਗੇ ਮਸ਼ੀਨਾਂ ਆ ਗਈਆਂ।
ਔਰ ਨਾਲ ਆਪਾਂ ਸਰ ਉਹ ਵੀ ਰਿਪੀਟ ਕਰਨਾ ਚਾਹੁੰਦੇ ਆ, ਜਿਹੜੇ ਨਵੇਂ ਭਰਾ ਆਪਣੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੂੰ ਨਹੀਂ ਪਤਾ ਕਿ ਦਾ ਮਕੈਨੀਕਲ ਵਰਲਡ ਕਿਸ ਗੱਲ ਕਰਕੇ ਮਸ਼ਹੂਰ ਹੈ।
ਹਾਂਜੀ,
ਛੋਟੀ ਗੱਡੀਆਂ ਦਾ ਰੇਟ ਜਿਹੜਾ ਪੈਂਤੀ ਸੌ ਰੁਪਏ ਹੈ, ਜਿਹਦੇ ਵਿੱਚ ਪੂਰੀ ਗੱਡੀ ਦੀ ਸਰਵਿਸ ਕਰਦੇ ਆ, ਉਹ ਵੀ ਜਰਮਨ ਟੈਕਨੋਲੋਜੀ ਮਸ਼ੀਨਾਂ ਦੇ ਨਾਲ, ਜਿਹਦੇ ਵਿੱਚ ਗੱਡੀ ਦਾ engine oil change, air filter change, oil filter change, ਗੱਡੀ ਦੀ carbon clean, foam wash, steam wash, coolant top up, brake oil top up, ਗੱਡੀ ਦਾ ਚੈੱਕਅਪ, ਨਾਲ ਵੀਲ ਅਲਾਈਨਮੈਂਟ ਫ੍ਰੀ ਕਰਕੇ ਦਵਾਂਗੇ ਕੇਵਲ ਤੇ ਕੇਵਲ ਪੈਂਤੀ ਸੌ ਰੁਪਏ ਦੇ ਵਿੱਚ।
ਹਾਂ, ਪੈਂਤੀ ਸੌ
ਛੋਟੀ ਗੱਡੀ ਦਾ ਰੇਟ ਹੈ, ਜਿਵੇਂ ਕਿ ਅਸੀਂ ਦੱਸ ਚੁੱਕੇ ਹਾਂ। ਵੱਡੀ ਤੋਂ ਵੱਡੀ ਗੱਡੀ ਆ ਜੇ, ਫੋਰਚੂਨਰ ਟਾਈਪ ਦੀ ਗੱਡੀ ਦਾ ਵੀ ਕੇਵਲ ਤੇ ਕੇਵਲ ਸੱਤ ਹਜ਼ਾਰ ਰੁਪਏ ਰੇਟ ਹੈ।
ਤੇਲ ਦੇ ਹਿਸਾਬ ਨਾਲ ਰੇਟ ਹੈ। ਜਿਹੜੀ ਗੱਡੀ ਤਿੰਨ ਜਾਂ ਸਾਢੇ ਤਿੰਨ ਲੀਟਰ ਤੇਲ ਪੈਂਦਾ, ਰੁਪਈਆ ਪੈਂਤੀ ਸੌ ਲਿਆਇਓ।
ਬਿਲਕੁਲ, ਚਾਰ ਹਜ਼ਾਰ ਰੁਪਿਆ।
ਜਿਹਨਾਂ ਚਾਰ ਲੀਟਰ ਤੇਲ ਪੈਂਦਾ, ਚਾਰ ਹਜ਼ਾਰ ਲਿਆਇਓ।
ਬਿਲਕੁਲ ਬਿਲਕੁਲ ਬਿਲਕੁਲ, ਇੱਕ ਆਈਡੀਆ ਹੋ ਜਾਂਦਾ।
ਜਿਹਨਾਂ 'ਚ ਸਾਢੇ ਚਾਰ ਪੈਂਦਾ ਹੈਗਾ, ਸਾਢੇ ਚਾਰ ਲਿਆਇਓ, ਜਿਹਨਾਂ 'ਚ ਪੰਜ, ਪੰਜ ਲਿਆਇਓ।
ਬਿਲਕੁਲ ਸਰ।
ਤੇ ਟਾਇਰਾਂ ਦੇ ਵਿੱਚ ਨਾਈਟ੍ਰੋਜਨ,
ਇਹ ਬੈਲੈਂਸਰ ਵੀ ਹੈਗਾ ਸਰ, ਇਹ ਵੀ ਆਪਾਂ ਨਾਲ ਦਿਖਾ ਦਿੰਨੇ ਆ।
ਹਾਂਜੀ,
ਅਲਾਈਨਮੈਂਟ ਦੇ ਨਾਲ ਆਪਾਂ ਬੈਲੈਂਸਿੰਗ ਵੀ ਕਰਦੇ ਆ। ਇਹ ਪੂਰਾ ਕੰਪਲੀਟ ਸੈਟਅਪ ਹੈ ਜੀ।
ਵੀਲ ਬੈਲੈਂਸਿੰਗ ਨਾਲ ਹੋ ਜੂਗੇ।
ਹਾਂਜੀ ਹਾਂ।
ਤੇ ਉਸ ਤੋਂ ਬਾਅਦ ਆਪਣੇ ਟਾਇਰਾਂ 'ਚ ਨਾਈਟ੍ਰੋਜਨ ਵਾਲੇ
ਇਹ ਟਾਇਰਾਂ 'ਚ ਨਾਈਟ੍ਰੋਜਨ ਹੈ ਸਰ, ਇਹ ਵੀ ਆਪਣੇ ਹਰ ਇੱਕ ਸੈਂਟਰ ਤੇ ਫ੍ਰੀ ਪਾ ਕੇ ਦਿੰਨੇ ਆ ਸਰ।
ਫ੍ਰੀ
ਚਾਹੇ ਕਸਟਮਰ ਆਪਣੇ ਕੋਲ ਵਾਸ਼ਿੰਗ ਕਰਵਾਉਣ ਲਈ ਆ ਜੇ, ਨਾਲ ਆਪਾਂ ਨਾਈਟ੍ਰੋਜਨ ਫ੍ਰੀ ਪਾ ਦਾਂਗੇ ਜੀ। ਹੋਰ ਦੱਸੋ।
ਫ੍ਰੀ ਪਾ ਦਾਂਗੇ।
ਬਿਲਕੁਲ ਸਰ।
ਉਸ ਤੋਂ ਬਾਅਦ ਆਪਣੀ ਏਸੀ ਵਾਲੀ ਮਸ਼ੀਨ ਆ ਗਈ।
ਹਾਂਜੀ ਹਾਂ।
ਲੈ ਬਾਈ, ਕਰੋ ਚੈੱਕ ਇੱਕ ਵਾਰੀ ਬਾਈ।
ਇਹ ਸਰ ਏਸੀ ਵਾਲੀ ਮਸ਼ੀਨ ਹੈ ਔਰ ਪੂਰੀ ਫੁੱਲੀ ਆਟੋਮੈਟਿਕ ਮਸ਼ੀਨ ਹੈ।
ਓਕੇ ਜੀ,
ਜੇ ਮੈਂ ਇਹਦਾ ਬੈਨੀਫਿਟ ਦੱਸਣਾ ਚਾਹਾਂ ਤੇ ਸਰ ਕਸਟਮਰ, ਹਾਂ ਬਿਲਕੁਲ ਚੱਲਦੀ ਵੀ ਹੈ ਸਰ, ਆਪਾਂ ਗੱਡੀ ਦੀ ਸਰਵਿਸ ਹੋ ਰਹੀ ਹੈ
ਇਹ ਚੱਲ ਵੀ ਰਹੀ ਹੈ ਜੀ, ਹਨਾ? ਇੱਕ ਵਾਰੀ ਉਹ ਪਰਲੇ ਸੀਸੇ ਵੀ ਚੈੱਕ ਕਰਾਈ। ਸੀਸਾ ਡਾਊਨ ਕਰ ਦੇ ਬਾਈ, ਪਰਲਾ ਕਰੀ, ਉਧਰ ਦੀ ਆ ਜਾ।
ਜੀ।
ਲੈ ਦਿਖਾ ਦੇ ਇੱਕ ਵਾਰੀ ਚੱਲਦੀ ਕਿਵੇਂ ਰਹੀ ਹੈ। ਅੱਛਾ, ਇਹ ਵਾਇਰ ਕਨੈਕਟ ਕੀਤੀ ਹੋਈ ਹੈ ਕੋਈ, ਹਨਾ?
ਬਿਲਕੁਲ ਸਰ।
ਆ ਨੀਚੇ ਕਰੀ।
ਇਹ ਚੀਜ਼ ਦੇਖੋ, ਕਸਟਮਰ ਨੇ ਅੱਜ ਤੱਕ ਸ਼ਾਇਦ ਮੈਨੂੰ ਨਹੀਂ ਲੱਗਦਾ ਦੇਖੀ ਹੋਊਗੀ। ਬਕਾਇਦਾ ਅਸੀਂ ਕਸਟਮਰ ਨੂੰ ਕੂਲਿੰਗ ਚੈੱਕ ਕਰਾਵਾਂਗੇ। ਆ ਦੇਖੋ, ਇਹ ਸੈਂਸਰ ਅਸੀਂ ਲਾਇਆ ਹੋਇਆ ਵਿੱਚ, ਆ ਕੂਲਿੰਗ ਇਹਦੇ ਤੇ ਆ ਰਹੀ ਹੈ।
ਹਾਂਜੀ,
ਠੀਕ ਹੈ ਜੀ।
ਓਕੇ ਵੀ,
ਸਰਵਿਸ ਕਰਨ ਤੋਂ ਪਹਿਲਾਂ ਵੀ ਕੂਲਿੰਗ ਚੈੱਕ ਕਰਾਵਾਂਗੇ, ਸਰਵਿਸ ਕਰਨ ਤੋਂ ਬਾਅਦ ਵੀ ਕੂਲਿੰਗ ਚੈੱਕ ਕਰਾਵਾਂਗੇ। ਇਹ ਨਹੀਂ ਹੈਗਾ ਵੀ ਦੇਖੋ ਵੀ ਕੱਲੀਆਂ ਮਸ਼ੀਨਾਂ ਦੇਖਣ ਨੂੰ ਹੀ ਸੋਹਣੀਆਂ ਵਾ, ਜਦੋਂ ਆਪਾਂ ਕਸਟਮਰ ਨੂੰ ਰਿਜ਼ਲਟ ਦਿਖਾਵਾਂਗੇ ਤੇ ਕਸਟਮਰ ਨੂੰ ਆਪਣੇ ਆਪ ਪਤਾ ਲੱਗ ਜੂਗਾ ਕਿ ਵਾਕਈ ਹੀ ਕੀ ਫਰਕ ਪੈਂਦਾ ਵੀ ਪਹਿਲਾਂ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਹੈਗਾ।
ਹਾਂਜੀ, ਠੀਕ ਹੈ ਜੀ। ਆਟੋਮੈਟਿਕ ਏਸੀ ਦਾ ਕੰਮ ਕਰਦੀ ਹੈ, ਕੁਝ ਵੀ ਫੁੱਲੀ ਆਟੋਮੈਟਿਕ ਹੈ ਆਹ ਵਾਲੀ।
ਫੁੱਲੀ ਆਟੋਮੈਟਿਕ ਸਰ ਜੀ। ਇਹਦੇ ਵਿੱਚ ਮੈਂ ਬੈਨੀਫਿਟ ਹੋਰ ਦੱਸਣਾ ਚਾਹੁੰਦਾ ਸਰ, ਜਦੋਂ ਕਸਟਮਰ ਬਾਹਰੋਂ ਏਸੀ ਦੀ ਸਰਵਿਸ ਕਰਵਾਉਂਦਾ, ਉਹਦੇ ਵਿੱਚ ਜਿਹੜੀ ਗੈਸ ਹੈਗੀ ਉਹਨੂੰ ਕੱਢ ਦਿੰਦੇ ਆ, ਖਤਮ ਕਰ ਦਿੰਦੇ ਆ।
ਉਹ ਖਰਾਬ ਹੋ ਗਈ ਜੀ। ਹਾਂ
ਲੇਕਿਨ ਸਭ ਤੋਂ ਪਹਿਲਾਂ ਅਸੀਂ ਗੱਡੀ ਦੀ ਗੈਸ ਰਿਕਵਰ ਕਰਾਂਗੇ, ਕੰਪਰੈਸਰ ਦਾ ਆਇਲ ਰਿਕਵਰ ਕਰਾਂਗੇ, ਪੂਰੀ ਪਾਈਪਲਾਈਨ ਨੂੰ ਕਲੀਨ ਕਰਾਂਗੇ।
ਹਾਂਜੀ,
ਜਿੰਨੀ ਗੈਸ ਅਸੀਂ ਗੱਡੀ ਚੋਂ ਕੱਢੀ ਹੈ, ਬਕਾਇਦਾ ਕਸਟਮਰ ਨੂੰ ਅਸੀਂ ਚੈੱਕ ਕਰਾਵਾਂਗੇ ਵੀ ਤੁਹਾਡੀ ਗੱਡੀ ਚੋਂ ਇੰਨੀ ਗੈਸ ਅਸੀਂ ਕੱਢੀ ਹੈ।
ਠੀਕ ਹੈ ਜੀ।
ਤੇ ਜੇ ਗੈਸ ਮੰਨ ਲਓ ਐਕਸਟਰਾ ਨਹੀਂ ਪਾਉਂਦੇ ਤੇ ਉਹਦੇ ਕੋਈ ਚਾਰਜ ਵੀ ਨਹੀਂ ਅਸੀਂ ਲੈਂਦੇ, ਪੈਕੇਜ ਦੇ ਵਿੱਚ ਹੀ ਅਸੀਂ ਫ੍ਰੀ ਪਾ ਕੇ ਦੇ ਦਿੰਦੇ ਹਾਂ।
ਮਿੰਨੀ ਏਸੀ ਸਰਵਿਸ ਗਰਮੀ ਗਰਮੀ ਫ੍ਰੀ ਹੈ ਮਿੱਤਰੋ ਏਸੀ ਦੀ। ਇਹ ਹੈਗੀ ਆ ਫੁੱਲੀ ਆਟੋਮੈਟਿਕ ਮਸ਼ੀਨ। ਉਸ ਤੋਂ ਬਾਅਦ ਆਹ ਜਿਹੜੀ ਮਸ਼ੀਨ ਹੈ ਇਹ ਬਲਦੀ ਹੈ ਜੀ, ਕਹਿੰਦਾ ਦੋ ਦੀ ਐਵਰੇਜ ਹੈ।
ਇਹ ਸਰ ਗੇਮ ਚੇਂਜਰ ਕਹਿ ਲਓ ਸਾਡੇ ਦਾ ਮਕੈਨੀਕਲ ਵਰਲਡ ਦਾ, ਠੀਕ ਹੈ ਜੀ। ਇਹ ਕਾਰਬਨ ਕਲੀਨ ਦੀ ਮਸ਼ੀਨ ਹੈਗੀ ਹੈ ਔਰ ਸਭ ਤੋਂ ਵੱਡੀ ਗੱਲ, ਹਰ ਇੱਕ ਪੈਕੇਜ ਦੇ ਵਿੱਚ ਅਸੀਂ ਕਾਰਬਨ ਕਲੀਨ ਕਰਦੇ ਹੀ ਕਰਦੇ ਹਾਂ ਸਰ।
ਹਾਂਜੀ ਹਾਂ, ਉਹ ਹੈਗੀ ਹੈਗੀ ਆਪਣਾ ਮੈਂਡੇਟਰੀ ਹੈ ਜੀ।
ਹਾਂਜੀ, ਬਿਲਕੁਲ ਬਿਲਕੁਲ। ਔਰ ਦੋ ਕਿਲੋਮੀਟਰ ਦੀ ਐਵਰੇਜ ਜਿਹੜੀ ਹੈਗੀ ਆ ਉਹ ਵਧਣ ਦੀ ਆਪਾਂ ਆਲਰੇਡੀ ਗਾਰੰਟੀ ਦੇ ਰਹੇ ਹਾਂ, ਠੀਕ ਹੈ ਜੀ।
ਤੇ
ਘੱਟ ਤੋਂ ਘੱਟ ਦੋ ਕਿਲੋਮੀਟਰ ਦੀ ਵਧੂਗੀ ਐਵਰੇਜ।
ਇਹਦੇ ਨਾਲ ਜਿੰਨਾ ਕੋਲ ਭਰਾਵਾਂ ਕੋਲ ਡੀਜ਼ਲ ਕਾਰਾਂ ਨੇ ਨਾ, ਕਾਰਬਨ ਵੱਧ ਜਾਂਦਾ ਹੈ। ਜੇ ਤੁਸੀਂ ਉਰੇ ਟਾਈਮ ਟੂ ਟਾਈਮ ਸਰਵਿਸ ਕਰਾਈ ਗਏ, ਮੈਂ ਕਹਿੰਦਾ ਜ਼ਿੰਦਗੀ 'ਚ ਕਦੇ ਕਾਰਬਨ ਜਮੇ ਕੋਈ।
ਸਰ ਗੱਡੀ ਡੀਜ਼ਲ ਹੋਵੇ, ਪੈਟਰੋਲ ਹੋਵੇ, ਸੀਐਨਜੀ ਹੋਵੇ, ਹੁਣ ਕਈ ਭਰਾਵਾਂ ਦੇ ਮਨ ਦੇ ਵਿੱਚ ਇਹ ਭੁਲੇਖਾ ਰਹਿ ਜਾਂਦਾ ਕਿਉਂਕਿ ਕਈ ਵੇਲੇ ਵੀਡੀਓ 'ਚ ਪੂਰੀ ਗੱਲ ਕਲੀਅਰ ਨਹੀਂ ਹੋ ਪਾਉਂਦੀ।
ਹਾਂਜੀ,
ਸੀਐਨਜੀ ਗੱਡੀ ਦਾ ਤਾਂ ਐਸਾ ਰਿਜ਼ਲਟ ਆਊਗਾ ਸਰ ਵੀ ਪੈਟਰੋਲ ਤੋਂ ਵਧੀਆ ਉਹ ਸੀਐਨਜੀ ਤੇ ਚੱਲੂਗੀ, ਇਸ ਚੀਜ਼ ਦੀ ਵੀ ਸਾਡੀ ਗਾਰੰਟੀ ਹੈ, ਠੀਕ ਹੈ ਜੀ।
ਲਓ ਬਾਈ ਕਰੋ ਚੈੱਕ। ਤੇ ਆ ਗਈ ਆਪਣੀ ਬੈਟਰੀ ਵਾਲੀ ਇਹ
ਇਹ ਬੈਟਰੀ ਬੂਸਟਰ ਹੈ ਸਰ ਆਪਣਾ, ਠੀਕ ਹੈ ਜੀ। ਬਕਾਇਦਾ ਗੱਡੀ ਆਂਦੀ ਹੈ ਸਰਵਿਸ ਵਾਸਤੇ, ਹਰ ਇੱਕ ਗੱਡੀ ਦਾ ਪੂਰਾ ਚੈੱਕਅਪ ਹੁੰਦਾ ਪ੍ਰੋਪਰ, ਬੈਟਰੀ ਤੱਕ ਨਾਲ ਚੈੱਕ ਕਰਕੇ, ਜੇ ਕੋਈ ਮੰਨ ਲਓ ਬੈਟਰੀ ਘੱਟ ਹੈਗੀ ਆ ਤਾਂ ਪੂਰਾ ਚਾਰਜ ਕਰਕੇ, ਮਤਲਬ ਪੈਕੇਜ ਦੇ ਵਿੱਚ ਹੀ ਇਹ ਚੀਜ਼ਾਂ ਆਪਾਂ ਜਿਹੜੀਆਂ ਕਰਕੇ ਦਿੰਨੇ ਆ।
ਘੱਟ। ਹਾਂਜੀ,
ਮਾਰਕੀਟ ਦੇ ਵਿੱਚ ਇਹ ਮਸ਼ੀਨਾਂ ਅਵੇਲੇਬਲ ਹੀ ਹੈ ਨਹੀਂ ਸਰ।
ਹੁਣ ਗੱਲ ਚੱਲ ਰਹੀ ਸੀ ਕੰਮ ਦੀ। ਹੁਣ ਆਹ ਫੋਰਚੂਨਰ ਸੀ, ਇਹਦੇ ਵਿੱਚ ਇੰਜਨ ਆਇਲ ਚੇਂਜ ਕੀਤਾ, ਏਅਰ ਫਿਲਟਰ ਚੇਂਜ ਕੀਤਾ ਜੀ, ਆਇਲ ਫਿਲਟਰ ਚੇਂਜ ਕੀਤਾ, ਆਹ ਕਾਰਬਨ ਕਲੀਨ ਕੀਤੀ ਮਸ਼ੀਨ ਦੇ ਨਾਲ, ਫੋਮ ਵਾਸ਼ ਗੱਡੀ ਦੀ ਬਾਹਰੋਂ ਜਿਹੜੀ ਆਪਾਂ ਧੋਨੇ ਹੁੰਦੇ ਸਟੀਮ, ਗੱਡੀ ਨੂੰ ਅੰਦਰੋਂ ਧੋਣ ਵਾਲਾ ਕੰਮ ਆ।
ਬਿਲਕੁਲ ਬਿਲਕੁਲ
ਉਸ ਤੋਂ ਬਾਅਦ coolant top up, brake oil top up, ਟਾਇਰਾਂ ਦੇ ਵਿੱਚ ਨਾਈਟ੍ਰੋਜਨ, ਪੂਰੀ ਗੱਡੀ ਦੀ ਲੁਬਰੀਕੇਸ਼ਨ ਅੱਜ ਤੋਂ ਪਹਿਲਾਂ ਕਿਸੇ ਨੇ ਨਹੀਂ ਕਰਾਈ ਹੋਊਗੀ।
ਬਿਲਕੁਲ
ਅਸਲ ਦੇ ਵਿੱਚ ਕੀ ਚੱਕਰ ਪੈਂਦਾ ਵੀਰੇ, ਥੱਲੇ ਗੋਲੀਆਂ ਗੋਲੀਆਂ ਲੱਗੀਆਂ ਹੋਈਆਂ ਨੇ, ਕਨੈਕਟਿੰਗ ਰੋਡ ਲੱਗੀ ਹੋਈਆਂ ਨੇ, ਸੌ ਚੀਜ਼ਾਂ ਲੱਗੀਆਂ ਹੋਈਆਂ ਨੇ, ਕੋਈ ਦੇਖਦਾ ਹੀ ਨਹੀਂ।
ਨਹੀਂ ਕਰਦੇ ਜੀ, ਬਿਲਕੁਲ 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 ਕਰਦੇ ਹੀ ਨਹੀਂ ਸਰ। ਸਰ ਮੈਂ ਸੌ ਦੀ ਇੱਕ ਗੱਲ ਕਹਿਣਾ ਵੀ ਲਿਫਟ ਦੇਖੋ, ਮੈਂ ਨਹੀਂ ਕਹਿੰਦਾ, ਕਸਟਮਰ ਨੂੰ ਵੀ ਪਤਾ ਵੀ ਲਿਫਟ ਬਹੁਤ ਰੇਅਰ ਬੰਦਿਆਂ ਕੋਲ ਲੱਗੀ ਹੋਈ ਹੈ।
ਅਗਲਾ ਕਹਿੰਦਾ ਹਾਂ
ਅਸੀਂ ਹਰ ਇੱਕ ਗੱਡੀ ਬਕਾਇਦਾ ਲਿਫਟ ਤੇ ਚੈੱਕ ਕਰਦੇ ਹਾਂ, ਚੈੱਕ ਕਰਾ ਕੇ ਕਸਟਮਰ ਨੂੰ ਥੱਲੋਂ ਚੈੱਕ ਕਰਾਉਂਦੇ ਆ। ਹੁਣ ਦੇਖੋ ਕਈ ਵੇਲੇ ਸਾਡੇ ਕੋਲ ਐਦਾਂ ਕਸਟਮਰ ਆਉਂਦੇ ਆ, ਜਦੋਂ ਅਸੀਂ ਗੱਡੀ ਲਿਫਟ ਤੇ ਲਾਉਂਦੇ ਆ, ਜਦੋਂ ਥੱਲੋਂ ਕਸਟਮਰ ਦੇਖਦਾ, ਕਸਟਮਰ ਆਪ ਸ਼ੌਕ ਹੋ ਜਾਂਦਾ, ਕਹਿੰਦਾ ਯਾਰ ਕਦੇ ਮੈਂ ਗੱਡੀ ਲਿਫਟ ਤੇ ਚੱਕੀ ਨਹੀਂ, ਵੀ ਥੱਲੋਂ ਗੱਡੀ ਗਲੀ ਪਈ ਹੁੰਦੀ ਹੈ, ਠੀਕ ਹੈ ਨਾ।
ਹਾਂਜੀ ਹਾਂਜੀ ਹਾਂ, ਸਹੀ ਗੱਲ ਹੈ ਜੀ।
ਤਾਂ ਮਤਲਬ ਗੱਡੀ ਦੀ ਪੂਰੀ ਤਸੱਲੀ ਨਾਲ ਜਿਹੜੀ ਸਰਵਿਸ ਹੁੰਦੀ ਹੈ। ਇੱਕ ਗੱਲ ਮੈਂ ਹੋਰ ਇਹਦੇ 'ਚ ਕਹਿਣਾ ਚਾਹੁੰਦਾ, ਜਦੋਂ ਆਪਾਂ ਰੈਗੂਲਰ ਗੱਲ ਕਰਦੇ, ਹਮੇਸ਼ਾ ਆਪਾਂ ਸਰਵਿਸ ਦੀ ਗੱਲ ਕਰਦੇ ਹਾਂ, ਕਸਟਮਰ ਨੂੰ ਇਹ ਲੱਗਦਾ ਵੀ ਸ਼ਾਇਦ ਆਪਾਂ ਇਕੱਲੀ ਗੱਡੀਆਂ ਦੀ ਸਰਵਿਸ ਕਰਦੇ ਹਾਂ। ਬਿਲਕੁਲ ਵੀ ਨਹੀਂ। ਸਾਡੇ ਜਿੰਨੇ ਵੀ ਸੈਂਟਰ ਆ ਦਾ ਮਕੈਨੀਕਲ ਵਰਲਡ ਦੇ, ਉੱਥੇ ਗੱਡੀ ਦਾ ਪੂਰਾ ਹਰ ਇੱਕ ਕੰਮ ਹੁੰਦਾ ਵਾ, ਇੰਜਨ ਤੋਂ ਲੈ ਕੇ ਸਸਪੈਂਸ਼ਨ ਤੋਂ ਲੈ ਕੇ ਪੂਰਾ A to Z ਕੰਮ ਹੁੰਦਾ ਵਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੋਵੇ ਗੱਡੀ ਦੇ ਰਿਲੇਟਡ।
ਦਾ ਮਕੈਨੀਕਲ ਵਰਲਡ ਗੱਡੀਆਂ ਦੀ ਸਰਵਿਸ ਨਹੀਂ ਕਰਦਾ, ਇਹ ਹਸਪਤਾਲ ਹੈ ਗੱਡੀਆਂ ਦਾ।
ਬਿਲਕੁਲ ਜੀ ਬਿਲਕੁਲ, ਸੌ ਪਰਸੈਂਟ ਸੌ ਪਰਸੈਂਟ ਸਰ, ਸੌ ਪਰਸੈਂਟ ਕੋਈ ਵੀ ਕੰਮ ਹੋਵੇ ਗੱਡੀ ਦਾ ਉਹ ਬਕਾਇਦਾ ਆਪਾਂ ਕਰਕੇ ਦਵਾਂਗੇ ਸਰ।
ਗੱਡੀ ਹੋਈ ਟੁੱਟ ਭੰਨ ਹੋ ਗਈ, ਉਹ ਵੀ ਰਿਪੇਅਰ ਕਰ ਦਾਂਗੇ ਆਪਾਂ। ਤੇ ਆਹ ਤਾਂ ਤੁਸੀਂ ਨਾ ਦਾ ਮਕੈਨੀਕਲ ਵਰਲਡ ਦੀ ਦੇਖੇ ਹੋਣੇ, ਜਿਹੜਾ ਆਪਣਾ ਤੇਲ ਕੱਢਣ ਵਾਲਾ ਹੁੰਦਾ ਵੀ ਚੈਂਬਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਤੁਹਾਡੀ ਗੱਡੀ ਦੇ ਵਿੱਚ ਕਿੰਨਾ ਤੇਲ ਨਿਕਲਿਆ ਉਰੇ ਸਕੇਲ ਦੇ ਨਾਲ ਮੈਜ਼ਰਮੈਂਟ ਕਰਕੇ ਦੱਸਣਗੇ।
ਬਿਲਕੁਲ ਸਰ, ਮਸ਼ੀਨ ਛੋਟੀ ਹੈ, ਇਹਦਾ ਕੰਮ ਬਹੁਤ ਵੱਡਾ, ਉਹ ਵੀ ਮੈਂ ਦੱਸ ਦਿੰਦਾ।
ਕੰਮ ਬਹੁਤ ਵੱਡਾ ਹੈ।
ਜਿੱਦਾਂ ਹੁਣ ਬਾਹਰੋਂ ਆਪਾਂ ਸਰਵਿਸ ਕਰਾਉਂਦੇ ਹਾਂ, ਉਹ ਬਾਟੇ ਦੇ ਵਿੱਚ ਤੇਲ ਕੱਢਦੇ, ਆਪਾਂ ਨੂੰ ਇਹੀ ਨਹੀਂ ਪਤਾ ਲੱਗਦਾ ਵੀ ਆਪਣੀ ਗੱਡੀ 'ਚ ਤੇਲ ਪਹਿਲਾਂ ਕਿੰਨਾ ਸੀਗਾ, ਨਿਕਲਿਆ ਕਿੰਨਾ ਵਾ।
ਕਿੰਨਾ ਸੀ, ਸਹੀ ਗੱਲ ਹੈ ਜੀ।
ਲੇਕਿਨ ਇਹਦੇ 'ਚ ਬਕਾਇਦਾ ਅਸੀਂ ਕਸਟਮਰ ਨੂੰ ਚੈੱਕ ਕਰਵਾਉਂਦੇ ਆ ਵੀ ਇੰਨਾ ਤੇਲ ਤੁਹਾਡਾ ਸੀਗਾ ਪਹਿਲਾਂ ਤੇ ਇੰਨਾ ਨਿਕਲਿਆ, ਜਿਹਦੇ ਤੋਂ ਆਪਣੀ ਗੱਡੀ ਦਾ ਅਗਲੇ ਨੂੰ ਕੰਡੀਸ਼ਨ ਪਤਾ ਲੱਗ ਜਾਂਦੀ, ਇੰਜਨ ਦੀ ਕੀ ਕੰਡੀਸ਼ਨ ਹੈਗੀ ਆ ਜੀ।
ਲਓ ਬਈ, ਜਿੰਨਾ ਭਰਾਵਾਂ ਕੋਲ ਛੋਟੀਆਂ ਕਾਰਾਂ ਨੇਗੀਆਂ, ਤਿੰਨ ਸਾਢੇ ਤਿੰਨ ਲੀਟਰ ਇੰਜਨ ਆਇਲ ਦੀ ਪੈਂਦਾ, ਪੈਂਤੀ ਸੌ ਤੋਂ ਸਟਾਰਟ ਹੈ, ਵੱਡੀ ਸੱਤ ਹਜ਼ਾਰ ਮੈਕਸਿਮਮ ਹੈ। ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ, ਐਡਰੈਸ ਤੁਹਾਨੂੰ ਦੱਸਤਾ, ਐਡਰੈਸ ਵੀ ਚੱਲ ਰਿਹਾ। ਕਿਸੇ ਭਰਾ ਨੂੰ ਰਿਵਰਟ ਕਰਨ ਨੰਬਰ ਤੇ ਕਾਲ ਕਰਕੇ ਆਪਣੀ ਅਪਾਇੰਟਮੈਂਟ ਜ਼ਰੂਰ ਲੈ ਲਿਓ।
ਬਿਲਕੁਲ
ਉਹਦਾ ਕਾਰਨ ਕੀ ਹੈ, ਹੁਣ ਤਿੰਨ ਗੱਡੀਆਂ ਖੜੀਆਂ ਨੇ, ਹੁਣ ਕੋਈ ਭਰਾ ਦੂਰ ਤੋਂ ਆ ਗਿਆ ਬਿਨਾਂ ਕਾਲ ਕਰੇ ਉਰੇ, ਤੁਹਾਡਾ ਇਹਨਾਂ ਕੋਲ ਸਮੇਂ ਨਾ, ਤੁਹਾਡਾ ਟਾਈਮ ਖਰਾਬ ਹੋਊਗਾ।
ਬਿਲਕੁਲ
ਤਾਂ ਕਰਕੇ ਆਪਣੇ ਜਿੰਨੇ ਭਰਾ ਦੇਖ ਰਹੇ ਹੋ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਬੁਕਿੰਗ ਕਰਾ ਕੇ ਜ਼ਰੂਰ ਆਇਓ।
ਬਿਲਕੁਲ
ਬਾਕੀ ਇੱਕ ਮਹੀਨੇ ਲਈ ਸਪੈਸ਼ਲ ਆਫਰ ਚੱਲ ਰਿਹਾ ਹੈਗਾ, ਵੀਲ ਅਲਾਈਨਮੈਂਟ ਮਿਲੂਗੀ ਬਿਲਕੁਲ ਫ੍ਰੀ, ਜਿਹੜੇ ਇੱਕ ਮਹੀਨੇ ਦੇ ਅੰਦਰ ਅੰਦਰ ਆਪਣੇ ਕੋਲੋਂ ਸਰਵਿਸ ਕਰਾਉਣਗੇ ਜੀ।
ਬਿਲਕੁਲ ਡੀਲਰਸ਼ਿਪ।
ਬਾਕੀ ਕਿਸੇ ਭਰਾ ਨੇ ਕੰਮ ਸ਼ੁਰੂ ਕਰਨਾ ਹੈ, ਸਭ ਤੋਂ ਵੱਡੀ ਰਿਕੁਆਇਰਮੈਂਟ ਹੁੰਦੀ ਹੈ ਕਿ ਯਾਰ ਕੋਈ ਇਦਾਂ ਦਾ ਕੰਮ ਕਰੀਏ, ਖਾਸ ਕਰ ਐਨ ਆਰ ਆਈ ਭਰਾ, ਹੁਣ ਉਹ ਕਹਿੰਦੇ ਨੇ ਅਸੀਂ ਇੰਡੀਆ ਵਾਪਸ ਮੁੜਨਾ ਜੀ।
ਬਿਲਕੁਲ ਬਿਲਕੁਲ ਜੀ। ਇਹ ਵੀ ਭਾਜੀ ਹੁਣੇ ਜਿਨ੍ਹਾਂ ਦਾ ਸੈਂਟਰ ਹੈ, ਇਹਨਾਂ ਨੇ ਆਲਰੇਡੀ ਸਾਡੇ ਕੋਲ ਤਿੰਨ ਸੈਂਟਰ ਲਿੱਤੇ ਹੋਏ ਆ, ਇਹ ਵੀ ਐਨ ਆਰ ਆਈ ਹੈ ਜੀ ਆਪਣੇ।
ਹਾਂਜੀ, ਐਨ ਆਰ ਆਈ, ਕਿਉਂਕਿ ਨਾ ਆਪਣੇ ਐਨ ਆਰ ਆਈ ਭਰਾ ਹੁਣ ਅੱਕ ਗਏ ਬਾਹਰੋਂ, ਹੁਣ ਉਹ ਕਹਿੰਦੇ ਨੇ ਯਾਰ ਪੰਜਾਬ ਚੱਲੀਏ, ਕੰਮ ਸ਼ੁਰੂ ਕਰੀਏ।
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਹੁਣ ਕਹਿੰਦੇ ਨੇ ਕੰਮ ਸ਼ੁਰੂ ਕਰਨਾ, ਇਸ ਤੋਂ ਪਹਿਲਾਂ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ।
ਬਿਲਕੁਲ ਸਰ। ਦੇਖੋ, ਦਾ ਮਕੈਨੀਕਲ ਵਰਲਡ ਜਿਹੜਾ ਇੱਕ ਬ੍ਰਾਂਡ ਬਣ ਚੁੱਕਿਆ ਵਾ, ਜਿੱਥੇ ਵੀ ਦਾ ਮਕੈਨੀਕਲ ਵਰਲਡ ਦੇ ਸੈਂਟਰ ਚੱਲਦੇ ਆ, ਉੱਥੇ ਗੱਡੀਆਂ ਦੀ ਹਮੇਸ਼ਾ ਵੇਟਿੰਗ ਰਹਿੰਦੀ ਹੈ।
ਕੀ ਜ਼ਿੰਮੇਵਾਰੀ ਦੇਵਾਂਗੇ ਆਪਾਂ?
ਔਰ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ, ਅਸੀਂ ਬਕਾਇਦਾ ਅਸਟਾਮ ਦੇ ਉੱਪਰ ਲਿਖ ਕੇ ਗਾਰੰਟੀ ਦੇਵਾਂਗੇ ਸਰ।
ਹਾਂਜੀ
ਤੀਹ ਲੱਖ ਰੁਪਏ ਦੀ ਇਨਵੈਸਟਮੈਂਟ ਤੋਂ ਸਟਾਰਟ ਹੈ, ਜਿਹਦੇ ਵਿੱਚ ਇੱਕ ਤੋਂ ਤਿੰਨ ਲੱਖ ਰੁਪਏ ਦੀ ਅਸੀਂ ਬਕਾਇਦਾ ਸਟਾਂਪ ਤੇ ਕਸਟਮਰ ਨੂੰ ਲਿਖ ਕੇ ਗਾਰੰਟੀ ਦਿੰਨੇ ਆ। ਕੰਪਨੀ ਪੂਰੀ ਸਪੋਰਟ ਕਰਦੀ ਆ, ਟ੍ਰੇਨਿੰਗ ਤੋਂ ਲੈ ਕੇ ਇੰਸਟਾਲੇਸ਼ਨ ਤੋਂ ਲੈ ਕੇ ਹਰ ਇੱਕ ਚੀਜ਼ ਦੇ ਵਿੱਚ ਕੰਪਨੀ ਜਿਹੜੀ ਹੈਗੀ ਪੂਰੀ ਸਪੋਰਟ ਕਰੂਗੀ।
ਹਾਂਜੀ
ਇੱਕ ਏਰੀਆ ਦੇ ਵਿੱਚ ਇੱਕ ਹੀ ਸੈਂਟਰ ਦਵਾਂਗੇ ਅਸੀਂ, ਇਹ ਬਹੁਤ ਵੱਡੀ ਚੀਜ਼ ਹੈ।
ਹਾਂ, ਸਭ ਤੋਂ ਖਾਸ ਗੱਲ ਹੈ ਜਿਹੜੀ, ਇੱਕ ਸ਼ਹਿਰ ਦੇ ਵਿੱਚ ਇੱਕ ਹੀ ਸੱਤਰ ਆਲਰੇਡੀ ਓਪਨ ਹੋ ਗਏ, ਤੇ ਜਿਹੜੇ ਏਰੀਆ ਰਹਿੰਦੇ ਨੇ ਉਹਨਾਂ ਦੇ ਵਿੱਚ ਤੁਸੀਂ ਅਪਲਾਈ ਕਰਵਾ ਸਕਦੇ ਹੋ।
ਕਰ ਚੁੱਕੇ ਹਾਂ ਜੀ, ਬਿਲਕੁਲ ਬਿਲਕੁਲ
ਘੱਟੋ ਘੱਟ ਇੱਕ ਲੱਖ ਰੁਪਏ ਦੀ ਮਹੀਨੇ ਦੀ ਸ਼ੋਰਟੀ ਪੇਪਰ ਤੇ ਲਿਖ ਕੇ, ਘੱਟੋ ਘੱਟ ਕਹਿ ਰਿਹਾ ਇੱਕ ਲੱਖ, ਮੈਕਸਿਮਮ ਤਾਂ ਕੁਝ ਸੈਂਟਰ ਦਾ ਹੀ ਬਹੁਤ ਬਹੁਤ ਟੌਪ ਦਾ ਕਮਾ ਰਿਹਾ।
ਸਰ। ਦੇਖੋ, ਹਰ ਇੱਕ ਚੀਜ਼ ਆਪਾਂ ਜਿਹੜੀ ਹੈਗੀ ਆ ਕੈਮਰੇ ਤੇ ਨਹੀਂ ਦੱਸ ਸਕਦੇ, ਕਿਉਂਕਿ ਦੇਖੋ ਕੋਈ ਪਰਸਨਲ ਚੀਜ਼ਾਂ ਵੀ ਹੁੰਦੀਆਂ ਵਾ, ਠੀਕ ਹੈ ਜੀ।
ਹਾਂ
ਲੇਕਿਨ ਅਸੀਂ ਇੱਕ ਨਵਾਂ ਵੀ ਕਨਸੈਪਟ ਲਾਂਚ ਕੀਤਾ, ਜਿਹਦੇ ਵਿੱਚ ਜਿਹੜਾ ਬੰਦੇ ਨੂੰ ਇਹ ਲੱਗਦਾ ਯਾਰ ਵੀ ਮੈਂ ਇਨਵੈਸਟਮੈਂਟ ਕਰ ਸਕਦਾ, ਲੇਕਿਨ ਮੈਂ ਨਾ ਤਾਂ ਟਾਈਮ ਦੇ ਸਕਦਾ, ਨਾ ਹੀ ਮੈਂ ਰਿਸਕ ਲੈ ਸਕਦਾ, ਇਹ ਚੀਜ਼ ਉਹਦੇ ਵਾਸਤੇ ਆ ਵੀ ਜਗ੍ਹਾ ਅਗਲਾ ਦੇ ਦੇ, ਸੈਟਅਪ ਲਾ ਦੇ, ਸੈਟਅਪ ਨੂੰ ਕੰਪਨੀ ਰਨ ਕਰੂਗੀ ਤੇ ਇੱਕ ਲੱਖ ਰੁਪਏ ਦੀ ਗਾਰੰਟੀ ਅਸੀਂ ਸਟਾਂਪ ਦੇ ਉੱਪਰ ਲਿਖ ਕੇ ਦੇ ਦਾਂਗੇ ਵੀ ਤੁਸੀਂ ਘਰੇ ਜਾ ਕੇ ਸੋ ਜਾਓ, ਮਹੀਨੇ ਦਾ ਇੱਕ ਲੱਖ ਰੁਪਏ ਲਈ ਜਾਓ,
ਹਾਂਜੀ, ਜੇ ਤੁਹਾਡੇ ਕੋਲ ਪੈਸਾ ਹੈ, ਬਿਜ਼ਨਸ ਤੁਹਾਡਾ ਚਲਾ ਇਹ ਲੈਣਗੇ, ਪੈਸੇ ਤੁਹਾਨੂੰ ਮਹੀਨੇ ਬਾਈ ਮਹੀਨੇ ਤੁਹਾਡੇ ਖਾਤੇ 'ਚ ਪਾਉਂਦੇ ਰਹਿਣਗੇ।
ਚਲਾ ਕੰਪਨੀ ਲੂਗੀ ਜੀ। ਬਿਲਕੁਲ ਬਿਲਕੁਲ ਸਰ,
ਹੋਰ ਕੀ ਚਾਹੀਦਾ? ਕਿਸੇ ਨੇ ਡੀਲਰਸ਼ਿਪ ਬਾਰੇ ਵੀ ਗੱਲ ਕਰਨੀ ਹੈ, ਆਪਾਂ ਇੱਕ ਅਲੱਗ ਤੋਂ ਨੰਬਰ ਚਲਾਉਂਗਾ ਮੈਂ, ਜਿਹੜਾ ਡੀਲਰਸ਼ਿਪ ਲਿਖਿਆ ਹੋਇਆ ਮੂਰਲੇ ਪਾਸੇ, ਸਿਰਫ ਉਹ ਨੰਬਰ ਤੇ ਡੀਲਰਸ਼ਿਪ ਵਾਲੀ ਗੱਲ ਕਰ ਲਿਓ।
ਬਿਲਕੁਲ। ਨੰਬਰ ਲਾ ਕੇ ਦੇ ਦਾਂਗੇ ਫਰੈਂਚਾਈਜ਼ੀ ਦਾ ਜੀ। ਬਿਲਕੁਲ, ਡੀਲਰਸ਼ਿਪ ਲਈ ਕਾਲ ਕਰ ਲਓ। ਬਿਲਕੁਲ,
ਜਿਨ੍ਹਾਂ ਨੇ ਸਰਵਿਸ ਜਾਂ ਕਿਸੇ ਤਰ੍ਹਾਂ ਦਾ ਕੋਈ ਰਿਪੇਅਰ ਦਾ ਕੰਮ ਕਰਾਉਣਾ ਹੈ, ਆ ਨੀਚੇ ਦਿੱਤੇ ਨੰਬਰਾਂ ਤੇ ਕੰਟੈਕਟ ਕਰਕੇ ਆਪਣੀ ਡੇਟ ਤੇ ਟਾਈਮ ਜ਼ਰੂਰ ਲੈ ਲਿਓ।
ਉਹ ਅਲੱਗ ਨੰਬਰ। ਬਿਲਕੁਲ।
ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ।